ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਗੁੱਜਰਾਂ ਕਾਦੀਆਂ। ਸੋ ਇਹ ਪਿੰਡ ਜਿਹੜਾ ਡੇਰਾ ਬਾਬਾ ਨਾਨਕ ਦੇ ਬਿਲਕੁਲ ਹੀ ਨਜ਼ਦੀਕ ਆ। ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ, ਇਸ ਪਿੰਡ ਦੇ ਵਿੱਚ ਵੀ ਜਿਹੜਾ ਪਾਣੀ ਕਾਫੀ ਦਿਨ ਰਿਹਾ ਜਾਂ ਕਿੰਨੇ ਦਿਨ ਰਿਹਾ, ਸਾਰੀ ਗੱਲਬਾਤ ਜ਼ਰੂਰ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ?
ਰਮਨ।
ਇਸ ਪਿੰਡ ਦੇ ਵਿੱਚ ਜਿਹੜੀ ਹੜ੍ਹ ਦੀ ਮਾਰ ਹੋਈ
ਹਾਂਜੀ, ਬਹੁਤ ਜ਼ਿਆਦਾ ਵੱਜੀ ਹੈ, ਬਹੁਤ ਨੁਕਸਾਨ ਹੋਇਆ।
ਕਿੰਨਾ ਕਿੰਨਾ ਪਾਣੀ ਰਿਹਾ ਇਸ ਪਿੰਡ ਵਿੱਚ?
ਪਾਣੀ ਕਾਫੀ ਹੀ ਜ਼ਿਆਦਾ ਹੀ।
ਕਿੰਨੇ ਦਿਨ ਤੱਕ ਪਾਣੀ ਰਿਹਾ?
ਰਿਹਾ, ਵਾਹਵਾ ਦਿਨ ਰਿਹਾ ਪਾਣੀ।
ਮਤਲਬ 4 ਤੋਂ 5-5 ਫੁੱਟ ਪਾਣੀ ਇਸ ਪਿੰਡ ਵਿੱਚ ਰਿਹਾ?
ਹਾਂਜੀ, ਹੈਗਾ ਸੀ ਇੰਨਾ। ਬਹੁਤ ਜ਼ਿਆਦਾ, ਸਾਡੇ ਅੰਦਰਾਂ 'ਚ ਹੀ ਬਹੁਤ ਜ਼ਿਆਦਾ ਵੜਿਆ ਸੀ ਪਾਣੀ। ਸਾਡਾ ਸਮਾਨ ਵੀ ਸਾਰਾ ਗਿੱਲਾ ਹੋ ਗਿਆ ਵਾ।
ਕਿਹੜਾ ਕਿਹੜਾ ਸਮਾਨ ਜਿਹੜਾ ਨੁਕਸਾਨਦਾਇਕ ਹੋਇਆ?
ਸਾਡੇ ਸਿਲੰਡਰ ਵੀ ਰੁੜ ਗਏ, ਭਾਂਡੇ ਵੀ। ਹਾਂਜੀ, ਸਾਡੇ ਕੱਪੜਿਆਂ ਦੇ ਬਹੁਤ ਨੁਕਸਾਨ ਹੋਇਆ ਵਾ।
ਜਿਹੜੀਆਂ ਰਸੋਈ ਵਾਲੀਆਂ ਵਸਤੂਆਂ ਜਾਂ ਹੋਰ ਚੀਜ਼ਾਂ ਜਿਹੜੀਆਂ ਨੇ, ਮਤਲਬ ਉਹ ਬਚ ਗਈਆਂ?
ਨਹੀਂ, ਉਹਨਾਂ ਦਾ ਵੀ ਕੁਛ ਹੋਇਆ ਨੁਕਸਾਨ, ਥੋੜੀਆਂ ਬਹੁਤੀਆਂ ਬਚੀਆਂ ਵਾ।
ਇਸ ਪਿੰਡ ਦੇ ਵਿੱਚ ਪਾਣੀ ਜਿਹੜਾ ਯਕਦਮ ਆ ਗਿਆ ਜਾਂ ਆਸਤੇ ਆਸਤੇ ਵਧਿਆ?
ਯਕਦਮ ਹੀ ਆ ਗਿਆ ਸੀ। ਹਾਂਜੀ।
ਪ੍ਰਸ਼ਾਸਨ ਵੱਲੋਂ ਤਾਂ ਪਹਿਲਾਂ ਹੀ ਅਲਰਟ ਕਰ ਦਿੱਤਾ ਗਿਆ ਤੇ ਤੁਹਾਡੇ ਵੱਲੋਂ ਜਿਹੜੇ ਸਮਾਨ ਨਹੀਂ ਸੰਭਾਲਿਆ ਗਿਆ?
ਨਹੀਂ ਸੰਭਾਲਿਆ ਗਿਆ, ਸਾਨੂੰ ਪਤਾ ਹੀ ਨਹੀਂ ਲੱਗਾ ਹੈਗਾ ਕਿ ਯਕਦਮ ਪਾਣੀ ਆ ਗਿਆ, ਪਾਣੀ ਦੇ ਵਿੱਚੋਂ ਲੰਘ ਕੇ ਗਏ ਆ। ਅਸੀਂ ਆਪਣਾ ਆਪ ਹੀ ਲੈ ਕੇ ਮਸਾਂ ਗਏ ਆ।
ਕੌਣ ਕੌਣ ਪਰਿਵਾਰ ਦੇ ਵਿੱਚ?
ਪਰਿਵਾਰ ਵਿੱਚ ਡੈਡੀ ਆ, ਮੰਮੀ ਆ, ਇਹ ਗੁੱਡੀਆ ਵਾ ਤੇ ਮੈਂ ਵਾਂ। ਮੇਰੇ ਹਸਬੈਂਡ ਹੀ ਉਹ, ਉਹਨਾਂ ਦੀ ਵੀ ਡੈਥ ਹੋ ਗਈ ਆ।
ਕਿੰਨੇ ਚਿਰ ਪਹਿਲਾਂ?
ਇਹ ਹੁਣ ਇਹ ਅਜੇ ਮਹੀਨਾ ਕੁ ਹੋਇਆ ਵਾ, 21 ਤਰੀਕ ਤੇ ਹੋਏ ਸੀ ਉਹ।
ਕਿਸ ਚੀਜ਼ ਦਾ ਕੰਮ ਕਰਦੇ ਹੋ?
ਇਹੀ ਪਾਣੀ ਕਰਕੇ ਸਾਡੇ ਕੋਲ ਜਾਇਆ ਨਹੀਂ ਗਿਆ, ਉਹਦਾ ਇਲਾਜ ਨਹੀਂ ਹੋਇਆ ਹੈਗਾ।
ਪਾਣੀ ਦਾ।
ਹਾਂਜੀ।
ਮਤਲਬ ਪਾਣੀ ਕਰਕੇ ਕਿੰਨੇ, ਮਤਲਬ ਲੰਘਾ ਆਉਣਾ ਨਹੀਂ ਬਣਿਆ?
ਲੰਘਿਆ ਹੀ ਨਹੀਂ ਗਿਆ ਸੀ, ਪਾਣੀ ਬਹੁਤ ਜ਼ਿਆਦਾ ਸੀ ਰਾਹ 'ਚ, ਲੰਘਿਆ ਨਹੀਂ ਗਿਆ ਸਾਡੇ ਕੋਲ।
ਪਿੰਡ ਦੇ ਵਿੱਚ ਕੋਈ ਮੈਡੀਸਨ ਦੀ ਜਾਂ ਕੋਈ ਹੋਰ ਚੀਜ਼ ਦੀ ਸੁਵਿਧਾ ਨਹੀਂ ਪਹੁੰਚੀ?
ਪਹੁੰਚੀ ਸਹੀ, ਪਰ ਉਹਦੇ ਨਾਲ ਕੋਈ ਫਰਕ ਨਹੀਂ ਹੈਗਾ ਉਹਨੂੰ। ਹਾਂਜੀ।
ਤਾਂ ਹੋਰ ਜਾਂ ਸਮਾਜ ਸੇਵੀ ਸੰਸਥਾ ਜਿਹੜੀਆਂ ਆਉਂਦੀ ਰਹੀਆਂ, ਡਾਕਟਰਾਂ ਟੀਮਾਂ ਆਉਂਦੀ ਰਹੀਆਂ, ਉਹਨਾਂ ਵੱਲੋਂ ਵੀ ਨਹੀਂ ਜਿਹੜਾ
ਨਹੀਂ ਜੀ, ਉਹਨਾਂ ਨੂੰ ਕੋਈ ਫਰਕ ਨਹੀਂ ਪਿਆ ਹੈਗਾ ਉਹਨਾਂ ਕੋਲ।
ਮਤਲਬ ਬਰਸਾਤਾਂ ਦੇ ਦਿਨਾਂ ਵਿੱਚ ਕਮਰਿਆਂ ਦੀ ਹਾਲਤ ਜਿਹੜੀ ਮਤਲਬ ਕਿਵੇਂ?
ਬਹੁਤ ਜ਼ਿਆਦਾ ਹੀ ਮਾੜੀ ਹਾਲਤ ਸੀ ਸਾਡੀ। ਸਾਡਾ ਸਮਾਨ ਵੀ ਸਾਰਾ ਗਿੱਲਾ ਹੁੰਦਾ ਰਿਹਾ, ਕਮਰੇ ਬਹੁਤ ਚੋਂਦੇ ਰਹੇ, ਅਸੀਂ ਤੇ ਬਾਹਰ ਹੀ ਰਹਿੰਦੇ ਰਹੇ ਹਾਂ, ਬਹਿਣ ਦੀ ਜਗ੍ਹਾ ਵੀ ਹੈ ਨਹੀਂ ਸਾਡੇ ਅੰਦਰ।
ਜਦੋਂ ਪਿੰਡ ਦੇ ਵਿੱਚ ਪਾਣੀ ਆ ਗਿਆ, ਇਸ ਜਗ੍ਹਾ ਤੇ ਤੁਹਾਡੇ ਘਰ ਦੇ ਵਿੱਚ ਆ ਗਿਆ, ਉਸ ਟਾਈਮ ਮੌਜੂਦ ਸੀ ਘਰ ਦੇ ਵਿੱਚ ਜਾਂ ਫਿਰ ਰਿਹਾਇਸ਼ ਬਾਹਰ ਕਰਨੀ?
ਨਹੀਂ, ਅਸੀਂ ਪਾਣੀ ਹਜੇ ਪਿੱਛੇ ਹੀ ਉਹ ਉੱਥੇ ਹੀ ਤੇ ਅਸੀਂ ਬਾਹਰ ਨਿਕਲ ਗਏ ਦਵਾ ਦਵਾ। ਸਾਨੂੰ ਲੋਕਾਂ ਨੇ, ਪਿੰਡ ਵਾਲਿਆਂ ਨੇ ਕਿਹਾ ਵੀ ਬਾਹਰ ਆ ਜਾਓ, ਬਾਹਰ ਆ ਜਾਓ ਛੇਤੀ, ਪਾਣੀ ਆ ਗਿਆ। ਸਾਡਾ ਤਾਂ ਬਹੁਤ ਨੁਕਸਾਨ ਹੋਇਆ ਵਾ।
ਕਿੰਨੇ ਦਾਣੇ ਤੁਸੀਂ ਦੱਸ ਰਹੇ ਖਰਾਬ ਹੋਏ, ਕਿੰਨੇ ਦਾਣੇ?
ਦਾਣੇ ਮੇਰੇ ਹਿਸਾਬ ਨਾਲ ਕਾਫੀ ਹੋਣੇ ਆ ਸਾਡੇ ਜਿਹੜੇ ਖਰਾਬ ਹੋਏ।
ਭਰਿਆ ਜੇ, ਤੁਹਾਨੂੰ ਪਤਾ ਹੀ ਡਰੰਮ ਦੇ ਕਿੰਨੇ ਕੁ ਦਾਣੇ ਹੁੰਦੇ।
ਸਾਰੀ ਡਰਮਾਂ ਦੀ?
ਹਾਂਜੀ।
ਮਤਲਬ ਜਿਵੇਂ ਹੁਣ ਮਤਲਬ ਕਮਰੇ ਜਿਹੜੇ ਨੁਕਸਾਨਦਾਇਕ, ਹੜ੍ਹ ਫਲੱਡ ਦੇ ਦੌਰਾਨ ਨੁਕਸਾਨਦਾਇਕ ਹੋਏ ਨੇ, ਵੱਖ-ਵੱਖ ਜਿਹੜੀਆਂ ਸਰਕਾਰੀ ਜਿਹੜੀਆਂ ਗ੍ਰਾਂਟਾਂ ਭਰੀ ਜਾਂਦੀਆਂ, ਫਾਈਲਾਂ ਭਰੀ, ਤੁਸੀਂ ਕਦੀ ਭਰੀ ਨਹੀਂ?
ਅਸੀਂ ਤੇ ਨਹੀਂ ਭਰੀ ਗ੍ਰਾਂਟ ਦੀ ਕੋਈ ਫਾਈਲ।
ਜਿਹੜੀ ਇਹ ਤਰਪਾਲ ਪਾਈ ਕੋਠੇ ਤੇ, ਆਪਣੇ ਵੱਲੋਂ ਪਾਈ ਜਾਂ ਕਿਸੇ ਮਿਲ
ਇਹ ਅਸੀਂ ਆਪਣੇ ਕੋਲੋਂ ਪਾਈ ਜੋ। ਇਹ ਅਸੀਂ ਮੁੱਲ ਲਿਆ ਕੇ ਪਾਈ। ਸਾਡਾ ਬਹੁਤ ਨੁਕਸਾਨ ਹੋਣ ਡਿਆ ਸੀ, ਸਮਾਨ ਸਾਡਾ ਗਿੱਲਾ ਹੋ ਗਿਆ ਸੀ ਸਾਰਾ, ਇਸ ਕਰਕੇ ਸਾਨੂੰ ਫਿਰ ਮਜਬੂਰੀ ਨੂੰ ਲਿਆਉਣੀ ਪਈ।
ਨਹੀਂ, ਕਿਸੇ ਦੇ ਦਾਨੀ ਸੱਜਣ ਪਿੰਡਾਂ ਵੱਲ ਇਹ ਕੱਚੇ ਕਮਰੇ ਜਿਹੜੇ ਵੀਰਾਂ ਨੂੰ ਉਹਨਾਂ ਨੂੰ ਮਦਦ ਕੀਤੀ ਗਈ ਜਾਂ ਸਰਕਾਰ ਵੱਲੋਂ ਵੀ ਜਿਹੜੀਆਂ ਮਤਲਬ ਵਸਤੂਆਂ ਭੇਜੀਆਂ ਗਈਆਂ, ਤੁਹਾਡੇ ਤੱਕ ਨਹੀਂ ਅਜੇ ਪਹੁੰਚੀ?
ਨਹੀਂ।
ਮਤਲਬ ਤਰਪਾਲ ਆਪਣੇ ਕੋਲੋਂ ਲਿਆ ਕੇ?
ਹਾਂਜੀ, ਅਸੀਂ ਆਪਣੇ ਕੋਲੋਂ ਲਿਆ ਕੇ ਪਾਈ ਤਰਪਾਲ।
ਹੁਣ ਮਤਲਬ ਕੋਠੇ ਦੀ ਜਿਹੜੀ ਹਾਲਤ ਹੈ, ਜਿਹੜੀ ਨੁਕਸਾਨਦਾਇਕ ਹੋ ਗਈ ਹੜ੍ਹ ਦੇ ਨਾਲ, ਕੀ ਪ੍ਰਸ਼ਾਸਨ ਤੋਂ ਜਾਂ ਜਿਹੜੇ ਇਹਨਾਂ ਦੇ ਵੀਰ ਨੇ ਜਾਂ ਸਮਾਜ ਸੇਵੀ ਸੰਸਥਾ, ਕੀ ਮਦਦ ਦੀ ਗੁਹਾਰ ਕੀ ਲਾਉਂਦੇ?
ਅਸੀਂ ਤੇ ਇਹੀ ਮੰਗ ਕਰਦੇ ਹਾਂ ਵੀ ਸਾਡੇ, ਤੁਸੀਂ ਵੇਖ ਸਕਦੇ ਹਾਲਾਤ ਸਾਡੀ, ਬਹੁਤ ਜ਼ਿਆਦਾ ਨੁਕਸਾਨ ਹੈ ਸਾਡਾ।
ਹੋਰ ਮਤਲਬ ਪਰਿਵਾਰ ਦੇ ਵਿੱਚ ਤੁਸੀਂ ਕਾਹਦਾ ਕੰਮ ਕਰਦੇ ਹੋ?
ਮੈਂ ਤੇ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਜੀ।
ਕਿੰਨੇ ਪੈਸੇ ਮਿਲ ਜਾਂਦੇ?
ਐਵੇਂ ਇਦਾਂ ਹੀ ਮਿਲ ਜਾਂਦਾ, ਕੋਈ 700 ਦੇ ਦਿੰਦਾ, ਕੋਈ 800 ਦੇ ਦਿੰਦਾ। ਹਾਂਜੀ।
ਉਹਦੇ ਨਾਲ ਫਿਰ ਗੁਜ਼ਾਰਾ ਹੋ ਜਾਂਦਾ?
ਮਾੜਾ ਮੋਟਾ ਕਰ ਲਈਦਾ ਗੁਜ਼ਾਰਾ ਫਿਰ। ਗੁਜ਼ਾਰਾ ਤੁਹਾਨੂੰ ਪਤਾ ਹੀ ਆ।
ਕਿਉਂਕਿ ਸਿਲੰਡਰ ਵੀ ਜਿਹੜਾ 1000 ਦੇ ਆਉਣ ਡਿਆ ਤੇ ਬਾਕੀ ਦੁੱਧ ਸਭ ਮੁੱਲ।
ਹਾਂਜੀ, ਸਾਰਾ ਕੁਝ ਮੁੱਲ ਦਾ ਸਾਡਾ।
700 ਰੁਪਈਏ ਨਾਲ ਜਿਹੜੀ ਐਡੀ ਛੋਟੀ ਅਮਾਉਂਟ ਨਾਲ ਮਹੀਨੇ ਦਾ ਮਤਲਬ ਸਰਕਲ ਚਲਾਉਣਾ ਬੜੀ ਅਹਿਮੀਅਤ ਰੱਖਦਾ।
ਬਹੁਤ ਜ਼ਿਆਦਾ ਔਖਾ ਵਾ।
ਸਾਡੇ ਨਾਲ ਬਜ਼ੁਰਗ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੀ?
ਨਾਂ ਮੇਰਾ ਦਿਸ਼ੋ ਜੇ।
ਕਿਵੇਂ ਮਤਲਬ ਘਰ ਦੀ ਜਿਹੜੀ ਇਹ ਦੱਸਣ ਦੇ ਨੇ ਹਾਲਤ ਸਾਰੀ ਕੀ?
ਬਹੁਤ ਹਾਲਤ ਮਾੜੀ ਜੇ, ਮੇਰੇ ਕੋਲ ਆਪ ਲੱਤਾਂ ਤੋਂ ਨਹੀਂ ਜੇ ਤੁਰਿਆ ਜਾਂਦਾ ਹੈਗਾ, ਨਹੀਂ ਕੋਈ ਤੇ ਦਵਾਈ ਆ ਤਾਂ ਅਜੇ ਕੱਲ੍ਹ ਮੁੰਡਾ ਲਿਆਇਆ ਜੇ, ਬੜੀ ਮਹਿੰਗੀ ਦਵਾਈ ਲਿਆਇਆ ਜੇ, ਮੇਰੇ ਕੋਲ ਲੱਤਾਂ ਤੋਂ ਨਹੀਂ ਤੁਰਿਆ ਜਾਂਦਾ ਹੈਗਾ।
ਇਹ ਮੁੰਡਾ ਹੈ ਮਾਤਾ ਜੀ ਤੁਹਾਡਾ?
ਹਾਂਜੀ, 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 ਮੇਰਾ ਮੁੰਡਾ ਜੇ, ਇੱਕ ਮੇਰਾ ਪੂਰਾ ਹੋ ਗਿਆ।
ਉਹ ਕੀ ਮੈਡੀਸਨ ਨਹੀਂ ਪਹੁੰਚ ਸਕੀ ਜੀ?
ਹਾਂਜੀ, ਹਾਂਜੀ।
ਕਿਵੇਂ ਮਤਲਬ ਹੁਣ ਜਿਹੜਾ ਤੁਹਾਡੀ ਵੀ ਦਵਾਈ ਮੈਡੀਸਨ ਚੱਲਦੀ ਹੈ ਤੇ ਇਹ ਮਤਲਬ ਕੰਮ ਧੰਦਾ ਵੀ ਜਿਹੜਾ 700 ਰੁਪਈਆ ਦੱਸਦੇ ਨੇ ਮਹੀਨੇ ਦਾ, ਫਿਰ ਸਰਕਲ ਚੱਲ ਜਾਂਦਾ?
ਹਾਂ, ਚੱਲਦਾ ਮੁਸ਼ਕਲ ਜੇ ਫਿਰ, ਮੇਰੇ ਕੋਲ ਤੇ ਕੁਛ ਹੁੰਦਾ ਨਹੀਂ ਤੇ ਮੈਂ ਤੇ ਫਿਰ ਏਦਾਂ ਹੀ ਆ ਨਾ ਫਿਰ।
ਕਿੰਨੀ ਜਿਹੜੀ ਆ ਰਸੋਈ ਦੀ, ਜੇ ਤੁਸੀਂ ਦੱਸਦੇ ਹੋ ਫਸਲ ਜਿਹੜੀ ਆਪਣੇ ਕਣਕ ਰੱਖੀ ਸਾਰੀ ਪ੍ਰਭਾਵਿਤ ਹੋ ਗਈ, ਕਿੰਨੀ?
ਹਾਂਜੀ, ਡਰਮ ਭਰਿਆ, ਖਰਾਬ ਹੋ ਗਈ।
ਕਿੰਨੀ ਸੀ ਡਰਮ ਦੇ ਵਿੱਚ?
ਡਰਮ ਉਹ ਅੰਦਰ ਬਰਾਂਡੇ 'ਚ ਭਰਿਆ ਸੀਗਾ।
5-7 ਕੁਇੰਟਲ ਹੈਗੀ?
ਹਾਂਜੀ, ਹਾਂਜੀ, ਇੰਨੀ ਹੈ ਜੀ।
ਸਾਰੀ ਫਿਰ ਮੁੱਲ ਲਈ?
ਹਾਂਜੀ, ਮੁੱਲ ਲੈ ਕੇ ਪਾਈ। ਹਾਂਜੀ, ਹਾਂਜੀ।
ਹੁਣ ਫਿਰ ਕਿਵੇਂ ਸਰਕਲ ਸਾਰਾ ਚੱਲ ਰਿਹਾ?
ਹਾਂਜੀ।
ਹੁਣ ਕਿਵੇਂ ਫਿਰ ਸਰਕਲ ਚੱਲ ਰਿਹਾ?
ਹੁਣ ਏਦਾਂ ਹੀ ਆ, ਹੁਣ ਇਸ ਤਰ੍ਹਾਂ ਹੀ ਆ, ਤਰਲੇ ਹੀ ਲੈਣ ਵਾਲੀ ਗੱਲ ਜੀ, ਕੀ ਕਰਨਾ ਫਿਰ ਹੁਣ।
ਜਿਵੇਂ ਸਮਾਜ ਸੇਵੀ ਸੰਸਥਾ ਨੇ ਜਾਂ NRI ਵੀਰ ਨੇ, ਜਿਵੇਂ ਹੁਣ ਮਤਲਬ ਇਹ ਹਰ ਫਲੱਡ ਦੇ ਦੌਰਾਨ ਜਿਹੜੀ ਸੇਵਾ ਕਰ ਰਹੀ ਹੈ, ਜੇ ਮਤਲਬ ਉਹ ਵੀ
ਉਹ ਅਸੀਂ ਗਾਂਹ ਨਹੀਂ ਆਵੇਂ ਆਖੀ, ਸਾਡੇ ਕੋਲ, ਮੇਰੇ ਕੋਲ ਬਾਹਰ ਨਿਕਲਿਆ ਨਹੀਂ ਗਿਆ, ਨਾ ਅਸੀਂ ਕੁਛ ਲਿਆ ਹੀ ਆ।
ਪਿੰਡ ਦੇ ਵਿੱਚ ਜਿਵੇਂ ਹੋਰ ਸੰਸਥਾ ਪਹੁੰਚ ਹੁੰਦੀ ਰਹੀ?
ਹਾਂ, ਨਾ, ਕੁਛ ਨਹੀਂ ਸਾਨੂੰ ਨਹੀਂ ਮਿਲਿਆ।
ਜਿਵੇਂ ਇੰਨੀਆਂ ਸੰਸਥਾ ਲੱਗੀ ਰਹੀਆਂ ਨੇ, ਇੰਨੀਆਂ ਮਤਲਬ ਟੀਮਾਂ ਲੱਗੀ।
ਗਾਂਹ ਹੀ ਟਰਾਲੀਆਂ ਲੰਘਦੀਆਂ ਰਹੀਆਂ, ਇੱਥੇ ਨਹੀਂ ਆਈ ਕੋਈ ਵੀ। ਹਾਂ, ਇੱਧਰ ਨਹੀਂ ਆਉਂਦੀ ਹੈਗੀ, ਗਾਂਹ ਲੰਘਾ ਦਿੰਦੇ ਆ ਪਿੰਡ ਵਾਲੇ। ਹਾਂ।
ਚਲੋ ਹੁਣ ਤੇ ਬੰਦ ਹੋ ਗਿਆ, ਚਲੋ ਜਦੋਂ ਤੇ ਫਲੱਡ
ਹੁਣ ਤੇ ਬੰਦ ਹੋ ਗਿਆ। ਹਾਂ, ਬੰਦ ਹੋ ਗਿਆ ਜੀ।
ਹੁਣ ਜਿਹੜੀਆਂ ਸਮਾਜ ਸੇਵੀ ਸੰਸਥਾ ਜਾਂ NRI ਵੀਰ ਨੇ ਜਿਹੜੇ ਮਤਲਬ ਲੋੜਵੰਦ ਪਰਿਵਾਰਾਂ ਦੇ ਜਿਵੇਂ ਕੱਚੇ ਕੋਠੇ ਜਿਹੜੇ ਨੁਕਸਾਨਦਾਇਕ ਹੋਏ, ਉਹਨੂੰ ਬਣਾ ਕੇ ਦੇਣ ਦੇ, ਕੀ ਤੁਸੀਂ ਮਦਦ ਕਰ ਸਕਦੇ ਹੋ?
ਨਾ, ਨਹੀਂ, ਸਾਨੂੰ ਬਣਾਉਣੇ ਚਾਹੀਦੇ ਨੇ। ਹੁਣ ਸਾਡੇ ਵੇਖੋ, ਤੁਹਾਨੂੰ ਪਤਾ ਹੀ ਬਹੁਤ ਨੁਕਸਾਨ ਹੋਇਆ ਸਾਡਾ। ਹਾਂ।
ਮਤਲਬ ਜੇ ਕਿਸੇ ਨੇ NRI ਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਮਤਲਬ ਕਰਨੀ ਹੈ ਸੇਵਾ ਕਰਨੀ, ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ ਪੈਂਦਾ?
ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ। ਪਿੰਡ ਇਹੋ ਹੀ ਕਾਦੀਆਂ। ਹਾਂ, ਗੁੱਜਰਾਂ ਦੀਆਂ ਕਾਦੀਆਂ।
ਕੀ ਨਾਂ ਕੀ ਜੀ?
ਮੇਰਾ?
ਨਾਂ ਕੀ, ਇੱਕ ਦਾਨੀ ਸੱਜਣ ਨੇ ਪਹੁੰਚਣਾ ਹੋਵੇ ਤੇ ਕਿਸ ਪਤੇ ਤੇ ਪਹੁੰਚੇ?
ਪਿੰਡ ਗੁੱਜਰਾਂ ਕਾਦੀਆਂ।
ਗੁੱਜਰਾਂ ਕਾਦੀਆਂ।
ਇਹ ਪਿੰਡ ਗੁੱਜਰਾਂ ਕਾਦੀਆਂ, ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ ਨਾਨਕ ਦੇ ਨਜ਼ਦੀਕ ਬਿਲਕੁਲ ਪਿੰਡ ਹੈ, ਜੋ ਬਾੜ੍ਹ ਦੇ ਹੜ੍ਹ ਆਇਆ, ਫਲੱਡ ਆਇਆ ਤੇ ਇਸ ਪਿੰਡ ਦੇ ਵਿੱਚ ਵੀ ਕਾਫੀ ਪਾਣੀ ਰਿਹਾ ਤੇ ਇਹ ਘਰ ਜਿਹੜਾ ਵਾ ਉਸ ਹੜ੍ਹ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕਾ ਸੀ। ਕਾਫੀ ਜਿਹੜਾ ਇਹਨਾਂ ਦਾ ਸਮਾਨ ਸੀ ਉਸ ਪਾਣੀ ਦੇ ਵਹਾਅ ਦੇ ਨਾਲ ਰੁੜ੍ਹ ਗਿਆ। ਸੋ ਪਰਿਵਾਰਕ ਮੈਂਬਰ ਵੀ ਸਨ ਜੋ ਪੀੜਤ ਸਨ ਕਿ ਬਿਮਾਰੀ ਤੋਂ, ਸੋ ਫਲੱਡ ਦੇ ਦੌਰਾਨ ਬਾਹਰ ਅੰਦਰ ਨਹੀਂ ਜਾ ਸਕਦੇ ਸਨ। ਸੋ ਇਲਾਜ ਕੋਲੋਂ ਵੀ ਉਹਨਾਂ ਦੀ ਜਿਹੜੀ ਆ ਮਤਲਬ ਐਕਸਪਾਇਰ ਹੋ ਗਏ ਨੇ। ਸੋ ਪਰਿਵਾਰ ਦੇ ਵਿੱਚ ਹੁਣ ਕੋਈ ਕਮਾਉਣ ਵਾਲਾ ਸਾਧਨ ਨਹੀਂ ਆ। ਸੋ ਇੱਕ ਭੈਣ ਆ ਸਾਡੀ, ਉਹ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ 600-700 ਰੁਪਈਏ ਤੇ, ਤੇ ਗੁਜ਼ਾਰਾ ਬਹੁਤ ਹੀ ਔਖਾ ਹੋਣ ਡਿਆ। ਸੋ ਲੋੜਵੰਦ ਪਰ ਜਿਹੜੇ ਦਾਨੀ ਸੱਜਣ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਇੱਕ ਵਾਰੀ ਜ਼ੀਰੋ ਫੀਲਡ ਤੇ ਆ ਕੇ ਸੋ ਇਸ ਪਰਿਵਾਰ ਦੀ ਜ਼ਰੂਰ ਮਦਦ ਕਰਨ। ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।